ਹਾਂ ਆਹ
ਬਣਾਵਾਂ। ਸਰ, ਮਹਾਸ਼ਿਵਰਾਤਰੀ ਨੂੰ ਕਿਵੇਂ ਦੇਖ ਰਹੇ ਹੋ? ਮੇਲਾ ਬਹੁਤ ਧੂਮਧਾਮ।
ਦੇਖੋ ਜੀ, ਕਾਫੀ ਕਲਾਨੌਰ ਦਾ ਜਿਹੜਾ ਹੈਗਾ ਮਹਾਂ ਸ਼ਿਵਰਾਤਰੀ ਦਾ ਮੇਲਾ ਕਾਫੀ ਫੇਮਸ ਹੈਗਾ, ਕਾਫੀ ਪ੍ਰਾਚੀਨ ਮੰਦਿਰ ਹੈਗਾ। ਤੋ ਇਹਨੂੰ ਦੇਖਦੇ ਹੋਏ ਇੱਥੇ ਜਿਹੜੇ ਸ਼ਰਧਾਲੂ ਆਏ ਹੈਗੇ, ਤਾਂ ਉਹਨੂੰ ਦੇਖਦੇ ਹੋਏ ਅਸੀਂ ਪੁਖਤਾ ਪ੍ਰਬੰਧ ਕੀਤੇ ਹੈਗੇ। ਅਸੀਂ ਸਿਕਿਉਰਿਟੀ ਦਾ ਜਿਹੜਾ ਅਰੇਂਜਮੈਂਟ ਹੈ, ਉਹ ਚੈੱਕ ਕਰਨ ਨੂੰ ਆਏ ਸੀਗੇ। ਸਾਡੇ ਨਾਲ ਐਸਪੀ ਹੈੱਡਕੁਆਟਰ ਸਾਹਿਬ, ਇਹ ਡੀਐਸਪੀ ਕਲਾਨੌਰ ਸਾਹਿਬ, ਡੀਐਸਪੀ ਏਐਸਪੀ ਦੀਨਾਨਗਰ ਸਾਹਿਬ। ਤੋਂ ਸਾਡੀ ਇੱਥੇ ਵੱਖ-ਵੱਖ ਅਸੀਂ ਜਿਹੜਾ ਹੈਗਾ ਥਾਵਾਂ ਤੇ ਅਸੀਂ ਚੈਕਿੰਗ ਕੀਤੀ ਹੈਗੀ ਐਂਡ ਅਸੀਂ ਵੀ ਸਾਡੀ ਜਿਹੜੀ ਡਿਪਲੋਇਮੈਂਟ ਹੈਗੀ, ਉਹ ਦਰੁਸਤ ਹੈਗੀ। ਐਂਡ ਇਸ ਤੋਂ ਬਾਅਦ ਵੀ ਅਸੀਂ ਜਿਹੜਾ ਬਾਰਡਰ ਏਰੀਆ ਦਾ ਜਿਹੜਾ ਹੈਗਾ ਜਿਹੜਾ ਵਿਜ਼ਿਟ ਹੈ, ਉਹ ਵੀ ਅਸੀਂ ਜਿਹੜੇ ਵੱਖ-ਵੱਖ ਥਾਵਾਂ ਤੇ ਅਸੀਂ ਕਰ ਰਹੇ ਹੈਗੇ। ਤੁਹਾਡੇ ਤੁਹਾਡੇ ਰਾਹੀਂ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬਈ ਕਿ ਅਗਰ ਕਿਸੇ ਦੇ ਨਾਲ ਵੀ ਕਿਸੇ ਵੀ ਤਰੀਕੇ ਨਾਲ ਵੀ ਕੋਈ ਇਸ਼ੂਜ਼ ਹੈਗਾ ਜਾਂ ਉਹਨਾਂ ਨੂੰ ਕੋਈ ਵੀ ਸਮੱਸਿਆਵਾਂ ਆਉਂਦੀ ਹੈਗੀ, ਤਾਂ ਉਹ ਮੇਰੇ ਨਾਲ ਡਾਇਰੈਕਟ ਰਾਬਤਾ ਰੱਖ ਸਕਦੇ ਹੈਗੇ, ਮੇਰੇ ਆਫਿਸ ਨੂੰ ਮੈਨੂੰ ਆ ਕੇ ਮਿਲ ਸਕਦੇ ਹੈਗੇ। ਬਾਕੀ ਅਸੀਂ ਵੀ ਜਿੰਨਾ ਪੋਸੀਬਲ ਹੋਏਗਾ, ਅਸੀਂ ਜੀ ਬੈਸਟ ਐਫਰਟ ਕਰਕੇ GURDASPUR ਲਈ ਅਸੀਂ ਬੈਸਟ ਤੋਂ ਬੈਸਟ ਚੀਜ਼ਾਂ ਕਰਾਂਗੇ ਜੀ। Thank you.
Sir ਬਣਾਵਾਂ।
ਹਾਂ ਆਹ
ਸਰ, ਮਹਾਸ਼ਿਵਰਾਤਰੀ ਨੂੰ ਕਿਵੇਂ ਦੇਖ ਰਹੇ ਹੋ? ਮੇਲਾ ਬਹੁਤ ਧੂਮਧਾਮ।
ਦੇਖੋ ਜੀ, ਕਾਫੀ ਕਲਾਨੌਰ ਦਾ ਜਿਹੜਾ ਹੈਗਾ ਮਹਾਂ ਸ਼ਿਵਰਾਤਰੀ ਦਾ ਮੇਲਾ ਕਾਫੀ ਫੇਮਸ ਹੈਗਾ, ਕਾਫੀ ਪ੍ਰਾਚੀਨ ਮੰਦਿਰ ਹੈਗਾ। ਤੋ ਇਹਨੂੰ ਦੇਖਦੇ ਹੋਏ ਇੱਥੇ ਜਿਹੜੇ ਸ਼ਰਧਾਲੂ ਆਏ ਹੈਗੇ, ਤਾਂ ਉਹਨੂੰ ਦੇਖਦੇ ਹੋਏ ਅਸੀਂ ਪੁਖਤਾ ਪ੍ਰਬੰਧ ਕੀਤੇ ਹੈਗੇ। ਅਸੀਂ ਸਿਕਿਉਰਿਟੀ ਦਾ ਜਿਹੜਾ ਅਰੇਂਜਮੈਂਟ ਹੈ, ਉਹ ਚੈੱਕ ਕਰਨ ਨੂੰ ਆਏ ਸੀਗੇ। ਸਾਡੇ ਨਾਲ ਐਸਪੀ ਹੈੱਡਕੁਆਟਰ ਸਾਹਿਬ, ਇਹ ਡੀਐਸਪੀ ਕਲਾਨੌਰ ਸਾਹਿਬ, ਡੀਐਸਪੀ ਏਐਸਪੀ ਦੀਨਾਨਗਰ ਸਾਹਿਬ। ਤੋਂ ਸਾਡੀ ਇੱਥੇ ਵੱਖ-ਵੱਖ ਅਸੀਂ ਜਿਹੜਾ ਹੈਗਾ ਥਾਵਾਂ ਤੇ ਅਸੀਂ ਚੈਕਿੰਗ ਕੀਤੀ ਹੈਗੀ ਐਂਡ ਅਸੀਂ ਵੀ ਸਾਡੀ ਜਿਹੜੀ ਡਿਪਲੋਇਮੈਂਟ ਹੈਗੀ, ਉਹ ਦਰੁਸਤ ਹੈਗੀ। ਐਂਡ ਇਸ ਤੋਂ ਬਾਅਦ ਵੀ ਅਸੀਂ ਜਿਹੜਾ ਬਾਰਡਰ ਏਰੀਆ ਦਾ ਜਿਹੜਾ ਹੈਗਾ ਜਿਹੜਾ ਵਿਜ਼ਿਟ ਹੈ, ਉਹ ਵੀ ਅਸੀਂ ਜਿਹੜੇ ਵੱਖ-ਵੱਖ ਥਾਵਾਂ ਤੇ ਅਸੀਂ ਕਰ ਰਹੇ ਹੈਗੇ। ਤੁਹਾਡੇ ਤੁਹਾਡੇ ਰਾਹੀਂ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬਈ ਕਿ ਅਗਰ ਕਿਸੇ ਦੇ ਨਾਲ ਵੀ ਕਿਸੇ ਵੀ ਤਰੀਕੇ ਨਾਲ ਵੀ ਕੋਈ ਇਸ਼ੂਜ਼ ਹੈਗਾ ਜਾਂ ਉਹਨਾਂ ਨੂੰ ਕੋਈ ਵੀ ਸਮੱਸਿਆਵਾਂ ਆਉਂਦੀ ਹੈਗੀ, ਤਾਂ ਉਹ ਮੇਰੇ ਨਾਲ ਡਾਇਰੈਕਟ ਰਾਬਤਾ ਰੱਖ ਸਕਦੇ ਹੈਗੇ, ਮੇਰੇ ਆਫਿਸ ਨੂੰ ਮੈਨੂੰ ਆ ਕੇ ਮਿਲ ਸਕਦੇ ਹੈਗੇ। ਬਾਕੀ ਅਸੀਂ ਵੀ ਜਿੰਨਾ ਪੋਸੀਬਲ ਹੋਏਗਾ, ਅਸੀਂ ਜੀ ਬੈਸਟ ਐਫਰਟ ਕਰਕੇ GURDASPUR ਲਈ ਅਸੀਂ ਬੈਸਟ ਤੋਂ ਬੈਸਟ ਚੀਜ਼ਾਂ ਕਰਾਂਗੇ ਜੀ। Thank you.
Sir ਬਣਾਵਾਂ।
ਹਾਂ ਆਹ
ਸਰ, ਮਹਾਸ਼ਿਵਰਾਤਰੀ ਨੂੰ ਕਿਵੇਂ ਦੇਖ ਰਹੇ ਹੋ? ਮੇਲਾ ਬਹੁਤ ਧੂਮਧਾਮ।
ਦੇਖੋ ਜੀ, ਕਾਫੀ ਕਲਾਨੌਰ ਦਾ ਜਿਹੜਾ ਹੈਗਾ ਮਹਾਂ ਸ਼ਿਵਰਾਤਰੀ ਦਾ ਮੇਲਾ ਕਾਫੀ ਫੇਮਸ ਹੈਗਾ, ਕਾਫੀ ਪ੍ਰਾਚੀਨ ਮੰਦਿਰ ਹੈਗਾ। ਤੋ ਇਹਨੂੰ ਦੇਖਦੇ ਹੋਏ ਇੱਥੇ ਜਿਹੜੇ ਸ਼ਰਧਾਲੂ ਆਏ ਹੈਗੇ, ਤਾਂ ਉਹਨੂੰ ਦੇਖਦੇ ਹੋਏ ਅਸੀਂ ਪੁਖਤਾ ਪ੍ਰਬੰਧ ਕੀਤੇ ਹੈਗੇ। ਅਸੀਂ ਸਿਕਿਉਰਿਟੀ ਦਾ ਜਿਹੜਾ ਅਰੇਂਜਮੈਂਟ ਹੈ, ਉਹ ਚੈੱਕ ਕਰਨ ਨੂੰ ਆਏ ਸੀਗੇ। ਸਾਡੇ ਨਾਲ ਐਸਪੀ ਹੈੱਡਕੁਆਟਰ ਸਾਹਿਬ, ਇਹ ਡੀਐਸਪੀ ਕਲਾਨੌਰ ਸਾਹਿਬ, ਡੀਐਸਪੀ ਏਐਸਪੀ ਦੀਨਾਨਗਰ ਸਾਹਿਬ। ਤੋਂ ਸਾਡੀ ਇੱਥੇ ਵੱਖ-ਵੱਖ ਅਸੀਂ ਜਿਹੜਾ ਹੈਗਾ ਥਾਵਾਂ ਤੇ ਅਸੀਂ ਚੈਕਿੰਗ ਕੀਤੀ ਹੈਗੀ ਐਂਡ ਅਸੀਂ ਵੀ ਸਾਡੀ ਜਿਹੜੀ ਡਿਪਲੋਇਮੈਂਟ ਹੈਗੀ, ਉਹ ਦਰੁਸਤ ਹੈਗੀ। ਐਂਡ ਇਸ ਤੋਂ ਬਾਅਦ ਵੀ ਅਸੀਂ ਜਿਹੜਾ ਬਾਰਡਰ ਏਰੀਆ ਦਾ ਜਿਹੜਾ ਹੈਗਾ ਅ, ਜਿਹੜਾ ਵਿਜ਼ਿਟ ਹੈ, ਉਹ ਵੀ ਅਸੀਂ ਜਿਹੜੇ ਵੱਖ-ਵੱਖ ਥਾਵਾਂ ਤੇ ਅਸੀਂ ਕਰ ਰਹੇ ਹੈਗੇ। ਤੁਹਾਡੇ ਅ, ਤੁਹਾਡੇ ਰਾਹੀਂ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬਈ ਕਿ ਅਗਰ ਕਿਸੇ ਦੇ ਨਾਲ ਵੀ ਕਿਸੇ ਵੀ ਤਰੀਕੇ ਨਾਲ ਵੀ ਕੋਈ ਇਸ਼ੂਜ਼ ਹੈਗਾ ਜਾਂ ਉਹਨਾਂ ਨੂੰ ਕੋਈ ਵੀ ਸਮੱਸਿਆਵਾਂ ਆਉਂਦੀ ਹੈਗੀ, ਤਾਂ ਉਹ ਮੇਰੇ ਨਾਲ ਡਾਇਰੈਕਟ ਰਾਬਤਾ ਰੱਖ ਸਕਦੇ ਹੈਗੇ, ਮੇਰੇ ਆਫਿਸ ਨੂੰ ਮੈਨੂੰ ਆ ਕੇ ਮਿਲ ਸਕਦੇ ਹੈਗੇ। ਬਾਕੀ ਅਸੀਂ ਵੀ ਅ, ਜਿੰਨਾ ਪੋਸੀਬਲ ਹੋਏਗਾ, ਅਸੀਂ ਜੀ ਬੈਸਟ ਐਫਰਟ ਕਰਕੇ ਗੁ- ਗੁਰਦਾਸਪੁਰ ਲਈ ਅਸੀਂ ਬੈਸਟ ਤੋਂ ਬੈਸਟ ਚੀਜ਼ਾਂ ਕਰਾਂਗੇ ਜੀ। Thank you.
Sir.